ਨਮਸਕਾਰ ਤੇ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਨਿਊਜ਼ ਸਟੇਟ ਪੰਜਾਬ ਹਰਿਆਣਾ ਹਿਮਾਚਲ ਤੇ ਮੈਂ ਪੁਸ਼ਪਾ ਮੌਰਿਆ ਹਾਜ਼ਰ ਹਾਂ ਤੁਹਾਡੇ ਸਾਹਮਣੇ ਪੱਚੀ ਮਿੰਟ ਦੇ ਵਿੱਚ ਪੱਚੀ ਖਬਰਾਂ ਲੈ ਕੇ। ਮੋਹਾਲੀ ਦੀ ਅਦਾਲਤ ਨੇ ਪਾਸਟਰ ਬਜਿੰਦਰ ਨੂੰ ਦੋਸ਼ੀ ਕਰਾਰ ਦਿੱਤਾ। ਮੋਹਾਲੀ ਅਦਾਲਤ ਪਾਸਟਰ ਬਜਿੰਦਰ ਪਹੁੰਚਿਆ। ਜ਼ੀਰਕਪੁਰ ਰੇਪ ਕੇਸ ਮਾਮਲੇ ਦੇ ਵਿੱਚ ਉਸ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈ। ਦੋ ਹਜ਼ਾਰ ਅਠਾਰਾਂ ਦਾ ਜ਼ੀਰਕਪੁਰ ਰੇਪ ਕੇਸ ਦਾ ਇਹ ਮਾਮਲਾ ਹੈ। ਪਾਸਟਰ ਬਜਿੰਦਰ ਸਿੰਘ ਦੋਸ਼ੀ ਕਰਾਰ ਹੋਇਆ ਹੈ। ਮਾਮਲੇ ਦੇ ਵਿੱਚ ਇੱਕ ਅਪ੍ਰੈਲ ਨੂੰ ਸਜ਼ਾ ਸੁਣਾਈ ਜਾਵੇਗੀ। ਮੋਹਾਲੀ ਦੀ ਅਦਾਲਤ ਨੇ ਪਾਸਟਰ ਬਜਿੰਦਰ ਨੂੰ ਦੋਸ਼ੀ ਕਰਾਰ ਦਿੱਤਾ ਹੈ। ਸੱਤ ਸਾਲ ਪੁਰਾਣੇ ਜਬਰ ਜਨਾਹ ਕੇਸ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ ਹੈ। ਨਿਊ ਸਟੇਟ ਦੀ ਮੁਹਿੰਮ ਦਾ ਵੱਡਾ ਪ੍ਰਭਾਵ ਦੇਖਣ ਨੂੰ ਮਿਲਿਆ। ਪਾਦਰੀ ਬਜਿੰਦਰ ਖਿਲਾਫ ਪੋਸਕੋ ਧਾਰਾ ਜੋੜੀ ਗਈ ਹੈ। ਕਪੂਰਥਲਾ ਜਿਨਸੀ ਸ਼ੋਸ਼ਣ ਮਾਮਲੇ ਦੇ ਵਿੱਚ ਪੋਸਕੋ ਧਾਰਾ ਜੋੜੀ ਗਈ। ਕਪੂਰਥਲਾ ਦੇ ਐਸਐਸਪੀ ਗੌਰਵ ਤੁਰਾ ਨੇ ਇਹ ਜਾਣਕਾਰੀ ਸਾਂਝੀ ਕੀਤੀ। ਕਪੂਰਥਲਾ ਦੀ ਇੱਕ ਕੁੜੀ ਨੇ ਜਿਨਸੀ ਸ਼ੋਸ਼ਣ ਦੀ ਸ਼ਿਕਾਇਤ ਦਰਜ ਕਰਵਾਈ ਸੀ। ਨਿਊ ਸਟੇਟ ਨੇ ਖਬਰਾਂ ਨੂੰ ਪ੍ਰਮੁੱਖਤਾ ਦੇ ਨਾਲ ਦਿਖਾਇਆ ਸੀ। ਕਿਸਾਨ ਆਗੂ ਜਗਜੀਤ ਡੱਲੇਵਾਲ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆਈ। ਜਗਜੀਤ ਸਿੰਘ ਡੱਲੇਵਾਲ ਨੇ ਮਰਨ ਵਰਤ ਖਤਮ ਕੀਤਾ। ਪਾਣੀ ਪੀ ਕੇ ਉਹਨਾਂ ਨੇ ਆਪਣਾ ਵਰਤ ਖਤਮ ਕੀਤਾ। ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਨੂੰ ਇਹ ਜਾਣਕਾਰੀ ਸਾਂਝੀ ਕੀਤੀ। ਜਗਜੀਤ ਸਿੰਘ ਡੱਲੇਵਾਲ ਨੇ ਪਾਣੀ ਪੀਤਾ ਤੇ ਆਪਣਾ ਵਰਤ ਖਤਮ ਕੀਤਾ। ਉੱਨੀ ਮਾਰਚ ਨੂੰ ਡੱਲੇਵਾਲ ਨੇ ਪਾਣੀ ਪੀਣਾ ਛੱਡਤਾ ਸੀ। ਹਾਈਵੇ ਵੀ ਖੋਲ ਦਿੱਤਾ ਗਿਆ ਹੈ। ਪੰਜਾਬ ਸਰਕਾਰ ਨੇ ਇਹ ਕਾਰਵਾਈ ਕਰਦੇ ਹੋਏ ਹਾਈਵੇ ਖੋਲ ਦਿੱਤੇ ਨੇ। ਪੰਜਾਬ ਪੁਲਿਸ ਨੇ ਕਿਸਾਨ ਮਜ਼ਦੂਰ ਮੋਰਚਾ ਦੇ ਕਨਵੀਨਰ ਸਰਵਣ ਸਿੰਘ ਪੰਧੇਰ, ਅਭਿਮਨਿਊ ਕੋਹਾੜ ਸਮੇਤ ਕਈ ਕਿਸਾਨ ਆਗੂਆਂ ਨੂੰ ਅੱਠ ਦਿਨਾਂ ਦੀ ਨਜ਼ਰਬੰਦੀ ਤੋਂ ਬਾਅਦ ਵੀਰਵਾਰ ਦੇਰ ਰਾਤ ਪਟਿਆਲਾ ਦੇ ਮੁਕਤਸਰ ਜੇਲ੍ਹ ਤੋਂ ਰਿਹਾ ਕਰ ਦਿੱਤਾ। ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਸਰਵਣ ਸਿੰਘ ਪੰਧੇਰ ਨੇ ਕਿਹਾ, ਮੈਂ ਪਟਿਆਲਾ ਦੇ ਬਹਾਦਰਗੜ੍ਹ ਕਿਲੇ ਜਾਵਾਂਗਾ, ਉੱਥੇ ਆਪਣੇ ਸਾਥੀ ਕਿਸਾਨਾਂ ਦੇ ਨਾਲ ਗੱਲ ਕਰਾਂਗਾ। ਅਸੀਂ ਖਨੌਰੀ ਤੇ ਸ਼ੰਭੂ ਸਰਹੱਦ ਤੇ ਸਾਰੇ ਵਿਰੋਧ ਪ੍ਰਦਰਸ਼ਨ ਨੂੰ ਹਟਾਉਣ ਦੇ ਸਰਕਾਰ ਦੇ ਫੈਸਲੇ ਦੀ ਸਖਤ ਨਿੰਦਾ ਕਰਦੇ ਹਾਂ।
आप सबको पता ही होगा कि उन्नीस तारीख को जब केंद्र सरकार के साथ मीटिंग के बाद सारे किसान नेता दोनों फोरमों के वापस आ रहे थे तो उनको रास्ते में ही गिरफ्तार कर लिया गया था और लगभग पंद्रह सौ किसानों को अलग अलग जेलों में रखा गया था। उसी समय से सरदार जगजीत सिंह डल्लेवाल जी ने पानी पीना भी छोड़ दिया था, तो उनकी हालत लगातार बहुत ज़्यादा नाजुक होती चली गई, क्योंकि उन्नीस तारीख से ही वो पानी की एक बूंद भी नहीं ले रहे और उनसे बोला भी नहीं जा रहा। सरदार जगजीत सिंह डल्लेवाल जी ने ये स्पष्ट कहा था कि मैं पानी की एक घूंट भी जब लूंगा जब जेल में बंद हमारे सारे साथियों को रिहा किया जाएगा। तो आज सुबह अभी रात को लगभग ढाई बजे के आसपास से ही अट्ठाईस तारीख को हमारे सारे साथियों को रिहा किया जाने लगा है। पटियाला जेल से हमारे जितने साथी, लगभग अड़तालीस साथी बचे हुए थे, उन साथियों को भी रिहा किया गया है। इसी तरीके से अन्य जेलों से भी साथियों को रिहा किया जा रहा है।
ਤਾਂ ਲੁਧਿਆਣਾ ਦੇ ਵਿੱਚ ਪੌਕਸੋ ਅਦਾਲਤ ਦੇ ਅਧੀਨ ਵਧੀਕ ਸੈਸ਼ਨ ਜੱਜ ਫਾਸਟ ਟਰੈਕ ਅਮਰਜੀਤ ਸਿੰਘ ਨੇ ਇੱਕ ਇਤਿਹਾਸਿਕ ਫੈਸਲਾ ਸੁਣਾਇਆ। ਬਲਾਤਕਾਰ ਮਾਮਲੇ ਦੇ ਦੋਸ਼ੀ ਉੱਤਰ ਪ੍ਰਦੇਸ਼ ਦੇ ਫਤਿਹਪੁਰ ਦੇ ਰਹਿਣ ਵਾਲੇ ਸੋਨੂ ਨੂੰ ਸਬੂਤਾਂ ਦੀ ਘਾਟ ਕਰਕੇ ਦੋਸ਼ੀ ਠਹਿਰਾਇਆ ਗਿਆ, ਮੌਤ ਦੀ ਸਜ਼ਾ ਸੁਣਾਈ ਗਈ ਹੈ। ਪੋਸਟਮਾਰਟਮ ਦੇ ਵਿੱਚ ਪਤਾ ਲੱਗਾ ਹੈ ਕਿ ਸੋਨੂ ਨੇ ਤੀਹ ਤੋਂ ਚਾਲੀ ਸੈਕਿੰਡ ਦੇ ਲਈ ਲੜਕੀ ਦਾ ਗਲਾ ਘੋਟਿਆ ਸੀ, ਉਸ ਦਾ ਕਤਲ ਕੀਤਾ ਤੇ ਢਾਬਾ ਇਲਾਕੇ ਦਾ ਰਹਿਣ ਵਾਲਾ ਨੌਜਵਾਨ ਕਿਸੇ ਬਹਾਨੇ ਲੜਕੀ ਨੂੰ ਆਪਣੇ ਕਮਰੇ ਦੇ ਵਿੱਚ ਲੈ ਗਿਆ। ਜਦੋਂ ਦੁਪਹਿਰ ਦੋ ਵਜੇ ਤੱਕ ਲੜਕੀ ਦਾ ਕੁਝ ਪਤਾ ਨਹੀਂ ਲੱਗਿਆ ਤਾਂ ਇਹ ਸ਼ਿਕਾਇਤ ਜਿਹੜੀ ਹੈ ਪਰਿਵਾਰ ਦੇ ਵੱਲੋਂ ਦਰਜ ਕਰਵਾਈ ਗਈ ਤੇ ਕੁੜੀ ਦੀ ਭਾਲ ਸ਼ੁਰੂ ਕੀਤੀ ਗਈ ਸੀ।
ਇਹ ਆਪਣੇ ਜਿਹੜੀ ਲੁਧਿਆਣੇ ਕੋਰਟ ਹੈਗੀ, ਸਪੈਸ਼ਲ ਕੋਰਟ ਆ, ਸ਼੍ਰੀ ਅਮਰਜੀਤ ਸਿੰਘ ਜੱਜ ਸਾਹਿਬ ਦੀ ਕੋਰਟ ਆ, ਉਹਨਾਂ ਦੀ ਕੋਰਟ 'ਚ ਇਹ ਮੈਟਰ ਚੱਲਦਾ ਸੀਗਾ। ਇੱਕ ਸੋਨੂ ਸਿੰਘ ਨਾਮ ਦਾ ਜਿਹੜਾ ਵਿਅਕਤੀ ਸੀਗਾ, ਇਸ ਵਿਅਕਤੀ ਨੇ ਪੰਜ ਸਾਲ ਦੀ ਇੱਕ ਲੜਕੀ ਸੀ, ਬੱਚੀ ਸੀ, ਉਹਨੂੰ ਮਤਲਬ ਕਿ ਚਾਕਲੇਟ ਦੇ ਕੇ ਖਿਡਾਉਣ ਦੇ ਬਹਾਨੇ ਲੈ ਗਿਆ ਸੀ। ਉੱਥੇ ਰੂਮ 'ਚ ਲਿਜਾ ਕੇ ਬੱਚੀ ਨੂੰ, ਇੱਕ ਇਹਦਾ ਰਿਲੇਟਿਵ ਸੀਗਾ ਅਸ਼ੋਕ ਕੁਮਾਰ, ਉਹਦੇ ਰੂਮ 'ਚ ਲਿਜਾ ਕੇ ਬੱਚੀ ਨਾਲ ਪਹਿਲਾਂ ਇਹਨੇ ਰੇਪ ਕੀਤਾ, ਫਿਰ ਬੱਚੀ ਦਾ ਮਰਡਰ ਕਰ ਦਿੱਤਾ। ਐਸ ਪਰ ਦਾ ਸਟੋਰੀ ਉਹਦੀ ਪੁਲਿਸ ਤੇ ਜਿਹੜੀ ਜੱਜਮੈਂਟ ਆਈ, ਉਸ ਮੁਤਾਬਕ ਇਹਨੇ ਹੀ ਇਹ ਕ੍ਰਾਈਮ ਕੀਤਾ ਸੀ।
ਅੱਛਾ, ਲਾਸ਼ ਨੂੰ ਫਿਰ ਉਹਨੇ ਅ, ਅ, ਸੁਣਿਆ ਕਿ ਉਹ ਕਿਸੇ ਲੱਕੜ ਦੇ ਬੈੱਡ 'ਚ ਲੁਕੋ।
ਬੈੱਡ ਦੇ ਜਿਹੜਾ ਬਾਕਸ ਹੁੰਦਾ, ਬੈੱਡ ਦੇ ਬਾਕਸ ਵਿੱਚ ਹੀ ਡੈੱਡ ਬੋਡੀ ਮਿਲੀ ਸੀ ਬੱਚੀ ਦੀ, ਤੇ ਜਿਹੜੇ ਉਹਦੇ ਕੱਪੜੇ ਸੀਗੇ ਲੜਕੀ ਦੇ, ਬੱਚੀ ਦੇ, ਉਹ ਬਾਹਰ ਪਏ ਸੀਗੇ, ਜਿਹੜੇ ਬਲੱਡ ਨਾਲ ਭਿੱਜੇ ਹੋਏ ਸੀਗੇ।
ਹੂੰ ਹੂੰ। ਅਦਾਲਤ ਵੱਲੋਂ ਕੀ ਫੈਸਲਾ ਸੁਣਾਇਆ ਗਿਆ? ਇੱਕ ਫਾਂਸੀ ਦੇ ਨਾਲ ਕੋਈ ਜੁਰਮਾਨਾ ਵੀ?
ਅਦਾਲਤ ਨੇ ਸਜ਼ਾ ਕੀਤੀ ਆ ਵੀ ਇਹਨੂੰ ਵੀ ਮਰਨ ਤੱਕ ਲਟਕਾਇਆ ਜਾਵੇ ਤੇ ਜਦ ਤੱਕ ਨਹੀਂ ਮਰਦਾ ਤੱਕ ਇਹਨੂੰ ਲਟਕਾਇਆ ਜਾਵੇ, ਫਾਂਸੀ ਦੀ।
ਹੂੰ।
ਪੰਜਾਬ ਸਰਕਾਰ ਦੇ ਵੱਲੋਂ ਨਵਾਂ ਸ਼ਹਿਰ ਜ਼ਿਲ੍ਹੇ ਦੇ ਵਿੱਚ ਕੁੱਲ ਪੰਜ ਮਾਹਿਰ ਡਾਕਟਰ ਤਾਇਨਾਤ ਕੀਤੇ ਗਏ। ਸਿਵਲ ਹਸਪੀਟਲ ਨਵਾਂ ਸ਼ਹਿਰ ਦੇ ਵਿੱਚ ਤਿੰਨ ਡਾਕਟਰ, ਸਿਵਲ ਸਰਜਨ ਦਫ਼ਤਰ ਦੇ ਵਿੱਚ ਟੀਬੀ ਤੇ ਛਾਤੀ ਦੇ ਡਾਕਟਰ ਨਿਯੁਕਤ ਕੀਤੇ ਗਏ ਨੇ। ਪੰਜਾਬ ਸਰਕਾਰ ਦੇ ਵੱਲੋਂ ਮਾਹਿਰ ਡਾਕਟਰਾਂ ਦੀ ਤਾਇਨਾਤੀ ਦੇ ਲਈ ਹੁਕਮ ਜਾਰੀ ਕੀਤੇ ਗਏ ਸੀਗੇ, ਜਿਨ੍ਹਾਂ ਦੇ ਵਿੱਚੋਂ ਪੰਜ ਡਾਕਟਰ ਨਵਾਂ ਸ਼ਹਿਰ ਜ਼ਿਲ੍ਹੇ ਦੇ ਵਿੱਚ ਤਾਇਨਾਤ ਕੀਤੇ ਗਏ।
ਇਹਦੇ ਵਿੱਚ ਦੋ ਹੱਡੀਆਂ ਦੇ ਮਾਹਰ ਨੇ, ਇੱਕ ਡਿਸਟ੍ਰਿਕਟ ਹਸਪੀਟਲ ਨਵਾਂਸ਼ਹਿਰ ਵਾਸਤੇ ਤੇ ਇੱਕ ਐਸਡੀਐਚ ਬਲਾਚੌਰ ਵਾਸਤੇ। ਇੱਕ ਚੈਸਟ ਐਂਡ ਟੀਬੀ ਸਪੈਸ਼ਲਿਸਟ ਹੈ, ਇੱਕ ਜਨਰਲ ਸਰਜਨ ਹੈ ਤੇ ਇੱਕ ਰੇਡੀਓਲੋਜਿਸਟ ਹੈ। ਇਹ ਰੇਡੀਓਲੋਜਿਸਟ ਤੇ ਹੱਡੀਆਂ ਦੇ ਮਾਹਰ ਡਾਕਟਰਾਂ ਦੀ ਸਾਡੇ ਕੋਲ ਬਹੁਤ ਸਮੇਂ ਤੋਂ ਘਾਟ ਸੀ, ਇਹ ਪੂਰੀ ਹੋਈ ਹੈ। ਇਸ ਦੇ ਨਾਲ ਪਬਲਿਕ ਨੂੰ ਬਹੁਤ ਫਾਇਦਾ ਹੋਏਗਾ, ਕਿਉਂਕਿ ਜਿਹੜੇ ਲੋਕੀ ਸੀਗੇ, ਹੱਡੀਆਂ ਦਾ ਕੋਈ ਵੀ ਪ੍ਰੋਬਲਮ ਆਉਂਦੀ ਸੀ, ਅੱਜ ਕੱਲ੍ਹ ਜੋੜਾਂ ਦੇ ਦਰਦ ਬਹੁਤ ਜ਼ਿਆਦਾ ਕਾਮਨ ਹੋ ਚੁੱਕੇ ਹੈ ਤੇ ਉਹ ਲੋਕਾਂ ਨੂੰ ਫਿਰ ਆਊਟ ਆਫ ਡਿਸਟ੍ਰਿਕਟ ਜਾਣਾ ਪੈਂਦਾ ਸੀ।
ਤਾਂ ਪੰਜਾਬ ਸਰਕਾਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਹਰ ਸੰਭਵ ਯਤਨ ਕਰ ਰਹੀ ਹੈ। ਇਸ ਦੇ ਨਾਲ ਹੀ ਲੋਕਾਂ ਤੋਂ ਨਸ਼ਿਆਂ ਦੀ ਦੁਰਵਰਤੋਂ ਨੂੰ ਕਿਵੇਂ ਖਤਮ ਕੀਤਾ ਜਾਵੇ, ਇਸ ਬਾਰੇ ਵੀ ਜਾਣਕਾਰੀ ਲਈ ਜਾ ਰਹੀ ਹੈ। ਇਸੇ ਲੜੀ ਤਹਿਤ ਪੰਜਾਬ ਪੁਲਿਸ ਦੇ ਵੱਲੋਂ ਮੋਗਾ ਜ਼ਿਲ੍ਹੇ ਦੇ ਕਸਬਾ ਬਾਘਾ ਪੁਰਾਣਾ ਦੇ ਵਿੱਚ ਇੱਕ ਸੰਪਰਕ ਮੀਟਿੰਗ ਦਾ ਆਯੋਜਨ ਕੀਤਾ ਗਿਆ। ਲੋਕਾਂ ਨੂੰ ਅਪੀਲ ਕੀਤੀ ਗਈ ਕਿ ਜੇਕਰ ਕੋਈ ਉਹਨਾਂ ਦੇ ਆਲੇ ਦੁਆਲੇ ਨਸ਼ਾ ਵੇਚਦਾ ਹੈ ਤਾਂ ਉਹ ਤੁਰੰਤ ਇਸ ਬਾਰੇ ਪੁਲਿਸ ਨੂੰ ਸੂਚਿਤ ਕਰਨ ਤੇ ਪੁਲਿਸ ਉਹਨਾਂ ਦਾ ਨਾਂ ਗੁਪਤ ਰੱਖੇਗੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅੱਜ ਵਿੱਤ ਸਾਲ ਦੋ ਹਜ਼ਾਰ ਪੱਚੀ ਛੱਬੀ ਦੇ ਲਈ ਆਪਣਾ ਬਜਟ ਪੇਸ਼ ਕੀਤਾ। ਸ਼੍ਰੋਮਣੀ ਕਮੇਟੀ ਦੇ ਜਨਰਲ ਸਕੱਤਰ ਸ਼ੇਰ ਸਿੰਘ ਮੰਡਵਾਲਾ ਨੇ ਸਾਲ ਦੋ ਹਜ਼ਾਰ ਪੱਚੀ ਛੱਬੀ ਦੇ ਲਈ ਤੇਰਾਂ ਅਰਬ ਛਿਆਸੀ ਕਰੋੜ ਦਾ ਇਹ ਬਜਟ ਪੇਸ਼ ਕੀਤਾ। ਇਹ ਬਜਟ ਤੇਜਾ ਸਿੰਘ ਸਮੁੰਦਰੀ ਹਾਲ ਵਿਖੇ ਸ਼੍ਰੋਮਣੀ ਕਮੇਟੀ ਦੇ ਜਨਰਲ ਸਕੱਤਰ ਦੇ ਵੱਲੋਂ ਪੇਸ਼ ਕੀਤਾ ਗਿਆ। ਜਨਰਲ ਬੋਰਡ ਆਫ ਫੰਡ ਦੇ ਲਈ ਬਜਟ ਦੇ ਵਿੱਚ ਛਿਆਸੀ ਕਰੋੜ ਰੁਪਏ ਰੱਖੇ ਗਏ ਨੇ। ਉੱਥੇ ਹੀ ਦਮਦਮੀ ਟਕਸਾਲ ਦੇ ਮੁਖੀ ਹਰਮਨ ਸਿੰਘ ਧੂਮਾ ਦੇ ਵੱਲੋਂ ਸ਼੍ਰੋਮਣੀ ਕਮੇਟੀ ਦਾ ਵਿਰੋਧ ਵੀ ਕੀਤਾ ਜਾ ਰਿਹਾ ਹੈ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅੱਜ ਦਾ ਬਜਟ ਇਜਲਾਸ ਪੰਜਾਬ ਦੇ ਬਾਹਰਲੇ ਸੂਬਿਆਂ ਵਿੱਚ ਸਿੱਖਾਂ ਵਿਰੋਧੀ ਪੈਦਾ ਕੀਤੇ ਜਾ ਰਹੇ ਨਫ਼ਰਤੀ ਮਾਹੌਲ ਦੀ ਨਿਖੇਧੀ ਕਰਦਿਆਂ ਸਰਕਾਰ ਪਾਸੋਂ ਫਿਰਕੂ ਅਨਸਰਾਂ ਵਿਰੁੱਧ ਕਾਰਵਾਈ ਕਰਨ ਦੀ ਮੰਗ ਕਰਦਾ ਹੈ। ਹਾਲ ਹੀ ਵਿੱਚ ਹਿਮਾਚਲ ਪ੍ਰਦੇਸ਼ ਅੰਦਰ ਸਥਿਤ ਪਾਵਨ ਗੁਰਧਾਮਾਂ ਦੇ ਪਾਵਨ ਗੁਰਧਾਮਾਂ ਦੇ ਦਰਸ਼ਨ ਲਈ ਜਾਂਦੇ ਸ਼ਰਧਾਲੂਆਂ ਨੂੰ ਕੁਝ ਲੋਕਾਂ ਵੱਲੋਂ ਨਿਸ਼ਾਨਾ ਬਣਾਇਆ ਜਾਣਾ ਅਤੇ ਸਿੱਖ ਯਾਤਰੂਆਂ ਦੇ ਵਾਹਨਾਂ ਉੱਤੇ ਲੱਗੇ ਸਿੱਖ ਨਾਇਕਾਂ ਦੀਆਂ ਤਸਵੀਰਾਂ ਵਾਲੇ ਝੰਡੇ ਜਬੜੀ ਪਾੜਨ ਤੇ ਪੈਰਾਂ ਹੇਠ ਰੋਲਣ ਦਾ ਵਰਤਾਰਾ ਦੇਸ਼ ਦੇ ਹਿੱਤ ਵਿੱਚ ਨਹੀਂ ਹੈ। ਹਰ ਇੱਕ ਨੂੰ ਆਪਣੇ ਧਰਮ ਦੀਆਂ ਕਦਰਾਂ ਕੀਮਤਾਂ ਤੇ ਪਹਿਰਾ ਦੇਣਾ ਅਤੇ ਆਪਣੇ ਧਾਰਮਿਕ ਸਥਾਨਾਂ ਦੇ ਦਰਸ਼ਨ ਦਿਦਾਰੇ ਕਰਨ ਦਾ ਪੂਰਾ ਹੱਕ ਹੈ। ਹਿਮਾਚਲ ਪ੍ਰਦੇਸ਼ ਪ੍ਰਦੇਸ਼ ਵਿੱਚ ਸਿੱਖ ਸ਼ਰਧਾਲੂਆਂ ਨਾਲ ਵਾਪਰ ਰਹੀਆਂ ਘਟਨਾਵਾਂ ਤੋਂ ਸਪਸ਼ਟ ਹੈ ਕਿ ਉੱਥੋਂ ਦੀ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਨਹੀਂ ਨਿਭਾ ਰਿਹਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅੱਜ ਦਾ ਜਨਰਲ ਇਜਲਾਸ ਹਿਮਾਚਲ ਪ੍ਰਦੇਸ਼ ਸਰਕਾਰ ਨੂੰ ਸਪਸ਼ਟ ਤੌਰ ਤੇ ਆਖਦਾ ਹੈ ਕਿ ਉਹ ਇਸ ਗੰਭੀਰ ਮੁੱਦੇ ਤੇ ਸੰਜੀਦਾ ਪਹੁੰਚ ਅਪਣਾਏ ਅਤੇ ਦੋਸ਼ੀਆਂ ਵਿਰੁੱਧ ਕਾਰਵਾਈ ਕਰੇ। ਅੱਜ ਦਾ ਇਜਲਾਸ ਭਾਰਤ ਸਰਕਾਰ ਨੂੰ ਵੀ ਅਪੀਲ ਕਰਦਾ ਹੈ ਕਿ ਉਹ ਅਜਿਹੇ ਫਿਰਕੂ ਲੋਕਾਂ ਖਿਲਾਫ ਕਾਰਵਾਈ ਕਰਨ ਲਈ ਸੂਬਾ ਸਰਕਾਰਾਂ ਨੂੰ ਆਦੇਸ਼ ਕਰੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਦਾ ਅੱਜ ਦਾ ਬਜਟ ਇਜਲਾਸ ਦਿੱਲੀ ਵਿੱਚ ਨਵੰਬਰ ਉੱਨੀ ਸੌ ਚੁਰਾਸੀ ਵਿੱਚ ਹੋਈ ਸਿੱਖ ਨਸਲਕੁਸ਼ੀ ਦੀ ਸਰਸਵਤੀ ਵਿਹਾਰ ਦਿੱਲੀ ਨਾਲ ਸੰਬੰਧਿਤ ਇੱਕ ਮਾਮਲੇ ਵਿੱਚ ਕਾਂਗਰਸ ਆਗੂ ਸੱਜਣ ਕੁਮਾਰ ਨੂੰ ਅਦਾਲਤ ਵੱਲੋਂ ਦਿੱਤੀ ਗਈ ਸਜ਼ਾ ਦਾ ਸਵਾਗਤ ਕਰਦਿਆਂ ਸਿੱਖ ਕਤਲੇਆਮ ਦੇ ਹੋਰ ਮਾਮਲਿਆਂ ਵਿੱਚ ਦੋਸ਼ੀਆਂ ਨੂੰ ਸਖਤ ਸਜ਼ਾਵਾਂ ਤੇ ਪੀੜਤਾਂ ਨੂੰ ਇਨਸਾਫ ਦੀ ਮੰਗ ਕਰਦਾ ਹੈ।
ਤਾਂ ਪੱਟੀ ਹਲਕੇ ਦੇ ਪਿੰਡ ਨੌਸ਼ੇਰਾ ਪਨੂਆ ਦੇ ਮੌਜੂਦਾ ਸਰਪੰਚ ਗੁਰਪ੍ਰੀਤ ਸਿੰਘ ਉੱਪਰ ਅੱਜ ਦਿਨ ਦਿਹਾੜੇ ਦੋ ਮੋਟਰਸਾਈਕਲ ਸਵਾਰ ਵਿਅਕਤੀਆਂ ਨੇ ਛੇ ਤੋਂ ਸੱਤ ਫਾਇਰ ਕੀਤੇ ਨੇ ਤੇ ਜਾਨਲੇਵਾ ਹਮਲਾ ਕੀਤਾ ਗਿਆ। ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ ਹੈ। ਮਿਲੀ ਜਾਣਕਾਰੀ ਮੁਤਾਬਕ ਸਰਪੰਚ ਆਪਣੇ ਘਰ ਦੇ ਗੁਆਂਢ ਦੇ ਵਿੱਚ ਖੜਾ ਸੀ। ਕਰੀਬ ਦਸ ਵਜੇ ਘਟਨਾ ਵਾਪਰੀ। ਉਹਨਾਂ ਦੇ ਉੱਪਰ ਮੋਟਰਸਾਈਕਲ ਸਵਾਰਾਂ ਨੇ ਹਮਲਾ ਕਰ ਦਿੱਤਾ। ਪੰਜਾਬ ਦਾ ਟਰਾਂਸਪੋਰਟ ਵਿਭਾਗ ਹੁਣ ਸਖਤ ਕਾਰਵਾਈ ਕਰ ਰਿਹਾ ਹੈ ਤੇ ਜੇਕਰ ਪੰਜਾਬ ਦੇ ਵਿੱਚ ਕਿਸੇ ਦਾ ਚਲਾਨ ਕੀਤਾ ਗਿਆ ਹੈ, ਭਾਵੇਂ ਇਹ ਆਨਲਾਈਨ ਹੋਵੇ ਜਾਂ ਫਿਰ ਮੈਨੂਅਲ, ਜੇਕਰ ਤੁਹਾਡੇ ਚਲਾਨ ਨੂੰ ਜਾਰੀ ਹੋਏ ਨੱਬੇ ਦਿਨ ਹੋ ਗਏ ਨੇ ਤਾਂ ਤੁਸੀਂ ਆਪਣੇ ਵਾਹਨ ਦਾ ਚਲਾਨ ਨਹੀਂ ਭਰਿਆ ਹੈ ਤਾਂ ਟਰਾਂਸਪੋਰਟ ਵਿਭਾਗ ਹੁਣ ਤੁਹਾਡੇ ਵਾਹਨ ਨੂੰ ਬਲੈਕਲਿਸਟ ਕਰ ਸਕਦਾ ਹੈ। ਤਾਂ ਫਿਰ ਇਸ ਲਈ ਚਲਾਨ ਜਿਹੜੇ ਅੱਜ ਤੋਂ ਹੀ ਭਰਨੇ ਸ਼ੁਰੂ ਕਰ ਦਿਓ।
ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਡੀਸੀ ਹੁਣ ਹਫ਼ਤੇ ਦੇ ਵਿੱਚ ਚਾਰ ਦਿਨ ਪਿੰਡਾਂ ਤੇ ਸ਼ਹਿਰਾਂ ਦਾ ਦੌਰਾ ਕਰਕੇ ਲੋਕਾਂ ਦੀਆਂ ਸਮੱਸਿਆਵਾਂ ਸੁਣਨਗੇ। ਇਸ ਤੋਂ ਇਲਾਵਾ ਲੋਕਾਂ ਦੀਆਂ ਸ਼ਿਕਾਇਤਾਂ ਦਾ ਹੱਲ ਪਹਿਲ ਦੇ ਆਧਾਰ ਤੇ ਕੀਤਾ ਜਾਵੇਗਾ। ਡੀਸੀ ਜਿਸ ਪਿੰਡ ਜਾਂ ਸ਼ਹਿਰ ਦਾ ਦੌਰਾ ਕਰਨਗੇ, ਉਸ ਬਾਰੇ ਪਹਿਲਾਂ ਐਲਾਨ ਕੀਤਾ ਜਾਵੇਗਾ ਤਾਂ ਜੋ ਸਾਰੇ ਲੋਕ ਡੀਸੀ ਦੇ ਦੌਰੇ ਦਾ ਲਾਭ ਚੁੱਕ ਸਕਣ। ਇਹ ਮੁਹਿੰਮ ਸਰਕਾਰ ਤੁਹਾਡੇ ਦੁਆਰ ਦੇ ਮੁਹਿੰਮ ਚਲਾਈ ਗਈ ਹੈ ਤੇ ਇਹ ਜਾਣਕਾਰੀ ਹਰਪਾਲ ਸਿੰਘ ਚੀਮਾ ਨੇ ਆਪ ਪ੍ਰੈਸ ਕਾਨਫਰੰਸ ਕਰਕੇ ਦਿੱਤੀ। ਹੁਸ਼ਿਆਰਪੁਰ ਜ਼ਿਲ੍ਹੇ ਦੇ ਟਾਂਡਾ ਉੜਮੁੜ ਨੇੜੇ ਪਿੰਡ ਨੈਨੋਵਾਲ ਵੇਦ ਦੇ ਵਿੱਚ ਨਸ਼ਾ ਤਸਕਰ ਗੁਰਮੀਤ ਕੌਰ ਦੇ ਘਰ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ। ਪੁਲਿਸ ਨੇ ਨੋਟਿਸ ਜਾਰੀ ਕੀਤਾ ਸੀ। ਐਸਐਸਪੀ ਸੰਦੀਪ ਕੁਮਾਰ ਮਲਿਕ ਹੁਸ਼ਿਆਰਪੁਰ ਨੇ ਦੱਸਿਆ ਹੈ ਕਿ ਉਕਤ ਮੁਲਜ਼ਮ ਵਿਰੁੱਧ ਅੱਠ ਮਾਮਲੇ ਦਰਜ ਨੇ। ਇਹ ਵੀ ਦੱਸਿਆ ਗਿਆ ਕਿ ਮੁਲਜ਼ਮ ਨੂੰ ਤਿੰਨ ਮਾਮਲਿਆਂ ਦੇ ਵਿੱਚ ਦੋਸ਼ੀ ਠਹਿਰਾਇਆ ਗਿਆ ਹੈ ਤੇ ਇਸ ਕਰਕੇ ਅੱਜ ਉਸ ਦੇ ਘਰ ਦੇ ਉੱਪਰ ਕਾਰਵਾਈ ਕੀਤੀ ਗਈ। ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਕਾਫੀ ਹੱਦ ਤੱਕ ਨਸ਼ਿਆਂ ਦੀ ਵਿਕਰੀ 'ਚ ਕਟੌਤੀ ਆਈ ਹੈ, ਜਿਸ ਕਰਕੇ ਕੁਝ ਪੀੜਿਤ ਨੌਜਵਾਨ ਆਪਣਾ ਇਲਾਜ ਕਰਵਾ ਰਹੇ ਨੇ, ਪਰ ਉਹਨਾਂ ਦਾ ਕੁਝ ਲੋਕਾਂ ਦੇ ਵੱਲੋਂ ਸ਼ੋਸ਼ਣ ਕੀਤਾ ਜਾਂਦਾ ਹੈ ਤੇ ਆਪਣੇ ਗੈਰ ਕਾਨੂੰਨੀ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਡੱਕ ਦਿੱਤਾ ਜਾਂਦਾ ਹੈ। ਅਜਿਹਾ ਇੱਕ ਮਾਮਲਾ ਫਗਵਾੜਾ ਤੋਂ ਸਾਹਮਣੇ ਆਇਆ, ਜਿੱਥੇ ਗੈਰ ਕਾਨੂੰਨੀ ਢੰਗ ਦੇ ਨਾਲ ਚੱਲ ਰਹੇ ਨਸ਼ਾ ਛੁਡਾਊ ਕੇਂਦਰ ਨੂੰ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਬੰਦ ਕਰਵਾਇਆ ਗਿਆ, ਸੀਲ ਕਰ ਦਿੱਤਾ ਗਿਆ। ਪ੍ਰਸ਼ਾਸਨ ਨੂੰ ਸ਼ਿਕਾਇਤ ਮਿਲੀ ਸੀ ਕਿ ਇਹ ਜਿਹੜਾ ਸੰਸਥਾ ਚੱਲ ਰਹੀ ਹੈ ਇਹ ਗੈਰ ਕਾਨੂੰਨੀ ਹੈ, ਲੋਕਾਂ ਨੂੰ ਜ਼ਬਰਦਸਤੀ ਜਿਹੜਾ ਹੈ ਆਪਣੇ ਸੰਸਥਾ ਦੇ ਵਿੱਚ ਐਡਮਿਸ਼ਨ ਦਿਵਾਉਂਦੀ ਹੈ।
ਇਹ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਜਿਹੜਾ ਡੀ ਐਡਿਕਸ਼ਨ ਸੈਂਟਰ ਜਿਹੜਾ ਇਲੀਗਲੀ ਚਲਾਇਆ ਜਾ ਰਿਹਾ। ਇਸ ਇਨਫੋਰਮੇਸ਼ਨ ਦੇ ਇੱਥੇ ਅਸੀਂ ਪਹੁੰਚੇ ਹਾਂ, ਤਹਿਸੀਲਦਾਰ ਸਾਹਿਬ ਨਾਲ ਨਾਲ, ਡਾਕਟਰ ਸਾਹਿਬ ਨਾਲ ਨਾਲ, ਤੇ ਦੇਖਿਆ ਜਾ ਕੇ ਅੰਦਰ ਤੇ ਕੁੱਲ ਅਠਾਰਾਂ ਜਿਹੜੇ ਆ ਉਹ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਤੰਗ ਜੇ ਦੋ ਰੂਮਸ ਦੇ ਵਿੱਚ ਅਠਾਰਾਂ ਬੰਦੇ ਜਿਹੜੇ ਆ ਉਹ ਡੱਕ ਕੇ ਉਹਨਾਂ ਨੂੰ ਕੁੱਟਮਾਰ ਵੀ ਕਰਦੇ ਸੀ, ਉਹ ਦੱਸ ਰਹੇ ਆ। ਤੇ ਇਹ ਬਿਲਕੁਲ ਜਿਹੜਾ ਜਦੋਂ ਚੈੱਕ ਕਰਨ ਤੇ ਕੁਝ ਮੈਡੀਸਨਸ ਜਿਹੜੀਆਂ ਇਲਾਜ ਦੇ ਦੌਰਾਨ ਜਿਹੜੀਆਂ ਵਰਤਦੇ ਸੀ ਜਾਂ ਕੁਝ ਵੀ ਇਹ ਕਰਦੇ ਸੀ ਇਲੀਗਲੀ, ਇਹ ਸਾਰੀਆਂ ਜਿਹੜੀਆਂ ਮੈਡੀਸਨਸ ਆ ਉਹਨਾਂ ਨੇ ਵੀ ਅਸੀਂ ਕਬਜ਼ਾ ਪੁਲਿਸ ਵਿੱਚ ਜਿਹੜਾ ਲੈ ਕੇ ਤੇ ਡਾਕਟਰ ਸਾਹਿਬ ਕੋਲ ਹਵਾਲੇ ਕਰ ਦਿੱਤਾ। ਤੇ ਬਾਕੀ ਜਿਹੜਾ ਅਗਾਂਹ ਇਹਨਾਂ ਨੂੰ ਜਿਹੜੇ ਅਠਾਰਾਂ ਜਿਹੜੇ ਹੈਗੇ ਆ ਡੀ ਐਡਿਕਸ਼ਨ ਸੈਂਟਰ ਲੈ ਕੇ ਜਾ ਰਹੇ ਆ ਤੇ ਉੱਥੇ ਇਹਨਾਂ ਦਾ ਮੈਡੀਕਲ ਕਰਾ ਕੇ ਜੋ ਫਰਦਰ ਕਾਰਵਾਈ ਹੋਏਗੀ ਕਰਾਂਗੇ।
ਆਰਸੀਐਫ ਰੇਲ ਕੋਚ ਫੈਕਟਰੀ ਕਪੂਰਥਲਾ ਦੇ ਬਾਹਰ ਗੇਟ ਨੰਬਰ ਦੋ ਨੇੜੇ ਪ੍ਰਵਾਸੀਆਂ ਦੇ ਕੋਲ ਝੁੱਗੀ ਝੋਪੜੀਆਂ ਨੂੰ ਅੱਗ ਲੱਗ ਗਈ ਹੈ ਤੇ ਭਿਆਨਕ ਅੱਗ ਲੱਗੀ ਹੈ। ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ, ਅੱਗ ਉੱਤੇ ਕਾਬੂ ਪਾ ਲਿਆ ਗਿਆ ਹੈ। ਕੋਸ਼ਿਸ਼ਾਂ ਲਗਾਤਾਰ ਹਲੇ ਵੀ ਜਾਰੀ ਨੇ, ਕੁਝ ਥਾਵਾਂ ਤੇ ਅੱਗ ਹਲੇ ਵੀ ਲੱਗੀ ਹੋਈ ਹੈ। ਪਹਿਲਾਂ ਵੀ ਕਈ ਵਾਰ ਪ੍ਰਵਾਸੀਆਂ ਦੀਆਂ ਝੁੱਗੀਆਂ ਨੂੰ ਅੱਗ ਲੱਗ ਚੁੱਕੀ ਹੈ। ਅਜੇ ਪਿਛਲੇ ਸਾਲ ਵੀ ਗੈਰ ਕਾਨੂੰਨੀ ਸਰਕਾਰੀ ਜ਼ਮੀਨ ਉੱਤੇ ਕਬਜ਼ਾ ਕਰ ਰਹੇ ਪ੍ਰਵਾਸੀ ਲੋਕ ਦੀਆਂ ਝੁੱਗੀਆਂ ਨੂੰ ਅੱਗ ਲੱਗ ਚੁੱਕੀ ਸੀਗੀ, ਉਸ ਦੇ ਵਿੱਚ ਵੀ ਕਾਫੀ ਨੁਕਸਾਨ ਹੋਇਆ ਸੀ।
ਫਿਰੋਜ਼ਪੁਰ ਦੇ ਵਿੱਚ ਰਿਸ਼ਤਿਆਂ ਨੂੰ ਸ਼ਰਮਸਾਰ ਕਰਨ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿਸ ਦੇ ਵਿੱਚ ਇੱਕ ਮੂੰਹ ਬੋਲੀ ਮੰਦਬੁੱਧੀ ਭੈਣ ਨੂੰ ਹੀ ਭਰਾ ਵੱਲੋਂ ਆਪਣੀ ਹਵਸ ਦਾ ਸ਼ਿਕਾਰ ਬਣਾ ਦਿੱਤਾ ਗਿਆ। ਜਾਣਕਾਰੀ ਮੁਤਾਬਕ ਬੱਚੀ ਦਾ ਪਰਿਵਾਰ ਘਰ ਦੇ ਵਿੱਚ ਕੰਮ ਕਰਕੇ ਆਪਣਾ ਗੁਜ਼ਾਰਾ ਕਰਦਾ ਹੈ ਤੇ ਜਦ ਬੱਚੀ ਦੇ ਪਰਿਵਾਰ ਕੰਮ ਤੇ ਗਿਆ ਹੋਇਆ ਸੀ ਤਾਂ ਪਿੱਛੋਂ ਬੱਚੀ ਘਰੇ ਇਕੱਲੀ ਸੀ ਤੇ ਮੂੰਹ ਬੋਲਾ ਭਰਾ ਘਰੇ ਆਇਆ ਤੇ ਉਸਨੇ ਦੇਖਿਆ ਕਿ ਘਰ ਦੇ ਵਿੱਚ ਬੱਚੀ ਇਕੱਲੀ ਹੈ ਤਾਂ ਉਸਨੇ ਉਸ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾ ਲਿਆ। ਬੱਚੀ ਦੀ ਮਾਤਾ ਨੇ ਆਰੋਪੀ ਨੂੰ ਹੋਰਾਂ ਦੀ ਮਦਦ ਦੇ ਨਾਲ ਭੱਜਦੇ ਹੋਏ ਫੜਿਆ ਤੇ ਫੜ ਕੇ ਉਸ ਦੀ ਜੰਮ ਕੇ ਕੁੱਟਮਾਰ ਕੀਤੀ। ਆਰੋਪੀ ਨੇ ਕਿਹਾ ਕਿ ਉਸ ਤੋਂ ਗਲਤੀ ਹੋ ਗਈ ਹੈ। ਪਰਿਵਾਰ ਨੇ ਆਰੋਪੀ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਜ਼ਿਲ੍ਹਾ ਤਰਨਤਾਰਨ ਆਏ ਦਿਨ ਹੀ ਸੁਰਖੀਆਂ ਬਟੋਰਦਾ ਰਹਿੰਦਾ ਹੈ ਤੇ ਅੱਜ ਵੀ ਤਰਨਤਾਰਨ ਜ਼ਿਲ੍ਹੇ ਦੀ ਸਬ ਡਿਵੀਜ਼ਨਲ ਭਿੱਖੀਵਿੰਡ ਦੇ ਪਿੰਡ ਸਾਂਦਰਾ ਦੇ ਵਿੱਚ ਪੰਜ ਪੰਜ ਦਰਜਨ ਦੇ ਕਰੀਬ ਹਥਿਆਰਬੰਦ ਪ੍ਰਵਾਸੀ ਮਜ਼ਦੂਰ ਦੇ ਵੱਲੋਂ ਇੱਕ ਪੰਜਾਬੀ ਦੇ ਘਰ ਦੇ ਉੱਪਰ ਹਮਲਾ ਕਰਕੇ ਜਿੱਥੇ ਘਰ ਦੀ ਭੰਨਤੋੜ ਕੀਤੀ ਗਈ, ਉੱਥੇ ਹੀ ਤੇਜ਼ਧਾਰ ਹਥਿਆਰ ਦੇ ਨਾਲ ਤਿੰਨ ਤੋਂ ਚਾਰ ਵਿਅਕਤੀਆਂ ਨੂੰ ਜ਼ਖਮੀ ਕਰਨ ਦੀ ਖਬਰ ਵੀ ਸਾਹਮਣੇ ਆਈ। ਪ੍ਰਵਾਸੀ ਮਜ਼ਦੂਰਾਂ ਦੀ ਪਿੰਡ ਦੇ ਵਿੱਚ ਕੁੱਟਮਾਰ ਕੀਤੀ ਗਈ ਹੈ, ਉਹਨਾਂ ਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ। ਅਜਿਹੀ ਗੁੰਡਾਗਰਦੀ ਦੇ ਨਾਲ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਹੈ।
ਮੁੰਡੇ ਆਏ, ਮੁੰਡਿਆਂ ਦੀ ਹੋਈ ਲੜਾਈ ਤੇ ਉਹ ਆਣ ਕੇ ਰਾਤ ਸਾਡੇ ਤੋੜ ਭੰਨ ਕਰਕੇ ਨਾਲ ਡਾਂਗਾ ਸੋਟਾ ਸਾਨੂੰ ਕੁੱਟਮਾਰ ਬਹੁਤ ਜ਼ਿਆਦਾ ਕਰ ਗਏ, ਜਨਾਨੀਆਂ ਨੂੰ ਵਿੱਚ ਹੀ ਵਿੱਚ ਹਨ।
ਕੱਲੀਆਂ ਡਾਂਗਾ ਸੋਟੇ ਵੀ, ਹੋਰ ਵੀ ਹਥਿਆਰ ਸੀ?
ਦਾਤਰ ਵੀ, ਪਿਸਤੌਲ ਵੀ, ਆਂਦੇ ਬਾਹਰ ਨਿਕਲੋ ਨਹੀਂ ਤੇ ਗੋਲੀ ਮਾਰਦੇ ਲੱਗੇ, ਫੇਰ ਅਸੀਂ ਬਾਹਰ ਨਿਕਲੇ।
ਕੀ ਮ- ਮਸਲਾ ਹੈ ਕੀ ਹੈ ਜਿਹੜੀ ਘਰ ਦੀ ਭੰਨ ਤੋੜ ਵੀ ਕੀਤੀ ਗਈ ਹੈ? ਕੀ ਪੂਰਾ ਮਾਮਲਾ ਕੀ ਹੈ?
ਹਾਂਜੀ।
ਕੀ ਕ- ਕੋਈ ਪੁਰਾਣੀ ਰੰਜਿਸ਼ ਰੁੰਜਿਸ਼ ਸੀ, ਕੋਈ ਝਗੜਾ ਚੱਲਣ ਦੇ?
ਨਹੀਂ ਨਹੀਂ, ਪੁਰਾਣੀ ਕੋਈ ਨਹੀਂ ਜੀ, ਉਹ ਜਵਾਕ ਜਵਾਕ ਹੀ ਲੜੇ ਆ, ਬਾਕੀ ਨਹੀਂ ਕੋਈ ਗੱਲ ਵੀ।
ਅੱਛਾ।
ਆੜੇ ਰੋੜੇ ਰਾੜੇ ਖਿਲ ਰਹੇ ਆ ਇਹ?
ਇਹ ਰੋੜੇ ਉਹਨਾਂ ਹੀ ਚਲਾਏ ਜੀ ਸਾਰੇ ਇੱਧਰ ਦੇ ਸਾਡੇ ਕੋਠਿਆਂ ਤੋਂ ਤੋਂ।
ਕਿੰਨੇ ਕੁ ਲੋਕ ਸੀ ਉਹ?
ਉਹ ਹੈਗੇ ਪੰਜਾਹ ਜਣੇ ਹੋਣੇ ਜੀ।
ਕਿੱਥੋਂ ਦੇ ਰਹਿਣ ਵਾਲੇ?
ਇੱਥੋਂ ਦੇ ਆ ਜੀ।
ਕੀ ਕੰਮ ਕਰਦੇ?
ਕੰਮ ਇਹੋ ਇਸ ਤਰ੍ਹਾਂ ਹੀ ਦਿਹਾੜੀ ਦਾ ਭਾਈ, ਕੋਈ ਜਾਂਦਾ ਇੱਕ ਠੇਕੇਦਾਰ ਆ ਉਹਨਾਂ ਦੇ ਬਾਹਰ ਛੜਕਾਂ ਛੁੜਕਾਂ ਜੀਆਂ।
ਕਿੰਨੀਆਂ ਕੁ ਸੱਟਾਂ ਲੱਗੀਆਂ ਹੁਣ ਤੁਹਾਡੇ?
ਇਹ ਸੱਟਾਂ ਮੇਰੀਆਂ ਬਾਂਹ ਤੋੜ ਕੇ ਮੁੰਡੇ ਮੇਰੇ ਨੇ ਬਹੁਤ ਮੰਦਾ ਹਾਲ ਕਰ ਗਏ ਆ, ਬਾਕੀ ਜਨਾਨੀਆਂ ਦੇ ਸਿਰ ਵੱਡੇ ਤੋਂ ਤਿੰਨਾਂ ਚੌਹਾਂ ਦਾ ਸਿਰ ਪਾੜਿਆ।
ਤੇ ਨੁਕਸਾਨ ਨੁਕਸਾਨ ਕਿੰਨਾ ਕੁ ਹੋ ਗਿਆ ਘਰ ਦਾ?
ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ।
ਕੋਈ ਕੋਈ ਦਰਖਾਸਤ ਦਿੱਤੀ ਹੈ ਇਸ ਸੰਬੰਧੀ ਤੁਸੀਂ?
ਜੋ ਫਰਿੱਜਾਂ ਫਰੁੱਜਾਂ। ਹਾਂਜੀ, ਦਰਖਾਸਤ ਦਿੱਤੀ ਕੱਲ੍ਹ ਜੀ, ਕੋਈ ਕਾਰਵਾਈ ਨਹੀਂ ਹੋਈ ਜੀ।
ਹੋਈ ਕੋਈ ਕਾਰਵਾਈ? ਕੀ ਮੰਗ ਕਰਦੇ ਜੀ?
ਕਾਰਵਾਈ ਸਖਤ ਤੋਂ ਸਖਤ ਫੁੱਲ ਹੋਣੀ ਚਾਹੀਦੀ ਇਹਨਾਂ ਤੇ।
ਤਾਂ ਅੰਮ੍ਰਿਤਸਰ 'ਚ ਨਸ਼ੇ ਖਿਲਾਫ ਮੁਹਿੰਮ ਦੇ ਤਹਿਤ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਦੇ ਨਿਰਦੇਸ਼ ਤੇ ਸਿਵਲ ਸਰਜਨ ਦੇ ਵੱਲੋਂ ਟੀਮ ਭੇਜ ਕੇ ਅੰਮ੍ਰਿਤਸਰ ਦੇ ਵੱਖ-ਵੱਖ ਬਾਜ਼ਾਰਾਂ ਤੇ ਖੋਖਿਆਂ ਦੇ ਵਿੱਚ ਵਿਕ ਰਹੇ ਬੈਨ ਪ੍ਰੋਡਕਟ ਵੇਚਣ ਵਾਲੀ ਦੁਕਾਨ ਤੇ ਚਲਾਨ ਕੱਟੇ ਗਏ ਨੇ। ਉੱਥੇ ਹੀ ਉਹਨਾਂ ਦੇ ਵੱਲੋਂ ਉਹਨਾਂ ਨੂੰ ਅਜਿਹੇ ਪਦਾਰਥ ਨਾ ਵੇਚਣ ਦੀ ਅਪੀਲ ਵੀ ਕੀਤੀ ਗਈ।
ਸਾਡੀ ਸਿਹਤ ਵਿਭਾਗ ਦੀ ਟੀਮ ਨੇ ਅੱਜ ਭਾਰੀ ਮਾਤਰਾ ਦੇ ਵਿੱਚ ਜਿਹੜੇ ਬੈਨ ਪ੍ਰੋਡਕਟ ਨੇ, ਉਹ ਬਰਾਮਦ ਕੀਤੇ ਨੇ ਔਰ ਇਹਨਾਂ ਨੂੰ ਅੱਗੇ ਵੀ ਵਾਰਨਿੰਗ ਦਿੱਤੀ ਹੈ। ਹੁਣ ਵੀ ਇਹਨਾਂ ਦਾ ਚਲਾਨ ਵੀ ਕੱਟਿਆ ਔਰ ਇਹਨਾਂ ਨੂੰ ਵਾਰਨਿੰਗ ਦੇ ਕੇ ਜਾ ਰਹੇ ਹਾਂ ਕਿ ਅੱਗੇ ਤੋਂ ਅਗਰ ਇਹੋ ਜਿਹੇ ਪ੍ਰੋਡਕਟ ਇਹ ਰੱਖਣਗੇ ਜਿਨ੍ਹਾਂ ਦੇ ਵਿੱਚ ਨਿਕੋਟੀਨ ਦੀ ਕੋਈ ਮਾਤਰਾ ਮੈਂਸ਼ਨ ਨਹੀਂ ਕੀਤੀ ਜਾਂਦੀ, ਕੋਈ ਪਿਕਟੋਰੀਅਲ ਵਾਰਨਿੰਗ ਨਹੀਂ ਹੈਗੀ, ਇਹ ਸਾਰੇ ਜਿਹੜੇ ਪ੍ਰੋਡਕਟ ਆ ਗਵਰਨਮੈਂਟ ਵੱਲੋਂ ਬੈਨ ਨੇ ਔਰ ਇਹਨਾਂ ਨੂੰ ਅਸੀਂ ਵਾਰਨਿੰਗ ਦੇ ਕੇ ਜਾ ਰਹੇ ਹਾਂ ਕਿ ਅੱਗੇ ਤੋਂ ਅਗਰ ਇਹੋ ਜਿਹੀ ਕੋਈ ਵੀ ਇਹਨਾਂ ਨੇ ਚੀਜ਼ ਰੱਖੀ ਇੱਥੇ ਜਿਹੜੀ ਗੈਰ ਕਾਨੂੰਨੀ ਆ, ਤੇ ਇਹਨਾਂ ਵਿਰੁੱਧ ਜਿਹੜੀ ਸਖਤ ਕਾਰਵਾਈ ਕੀਤੀ ਜਾਏਗੀ। ਫਿਲਹਾਲ ਅਸੀਂ ਇਹਨਾਂ ਦਾ ਚਲਾਨ ਕੱਟਿਆ ਔਰ ਇਹਨਾਂ ਨੂੰ ਜਿਹੜੀ ਆ ਮੌਕੇ ਤੇ ਚਲਾਨ ਕੱਟ ਕੇ ਵਾਰਨਿੰਗ ਜਿਹੜੀ ਆ ਇਸ਼ੂ ਕੀਤੀ ਹੈ।
ਕਪੂਰਥਲਾ ਦੇ ਸਬ ਡਿਵੀਜ਼ਨ ਸੁਲਤਾਨਪੁਰ ਲੋਧੀ ਦੇ ਵਿੱਚ ਇੱਕ ਤਿੰਨ ਮੰਜ਼ਿਲਾ ਰੈਡੀਮੇਡ ਕੱਪੜਿਆਂ ਦੇ ਸ਼ੋਰੂਮ ਦੇ ਵਿੱਚ ਸਵੇਰੇ ਅਚਾਨਕ ਅੱਗ ਲੱਗਣ ਦੀ ਸੂਚਨਾ ਮਿਲੀ, ਜਿਸ ਕਰਕੇ ਲੱਖਾਂ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਕੱਪੜੇ ਦੇ ਸ਼ੋਰੂਮ ਦੇ ਵਿੱਚ ਲੱਗੀ ਅੱਗ ਬੁਝਾਉਣ ਦੇ ਲਈ ਫਾਇਰ ਬ੍ਰਿਗੇਡ ਦੀ ਟੀਮ ਨੇ ਲਗਭਗ ਤਿੰਨ ਘੰਟੇ ਤੱਕ ਬਚਾਅ ਕਾਰਜ ਚਲਾਇਆ। ਅੱਗ ਤੇ ਕਾਬੂ ਪਾ ਲਿਆ ਗਿਆ। ਬਚਾਅ ਕਾਰਜ ਦੇ ਵਿੱਚ ਛੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੀ ਮਦਦ ਲੱਗੀ ਹੈ। ਹਾਲਾਂਕਿ ਅੱਗ ਲੱਗਣ ਦੇ ਕਾਰਨ ਦਾ ਹਾਲੇ ਤੱਕ ਸਪਸ਼ਟੀਕਰਨ ਨਹੀਂ ਹੋ ਪਾਇਆ, ਪਰ ਮੌਕੇ ਤੇ ਪਹੁੰਚੀ ਫਾਇਰ ਅਫਸਰ ਚਰਨਜੀਤ ਸਿੰਘ ਨੇ ਦੱਸਿਆ ਕਿ ਇਹ ਸ਼ੱਕ ਹੈ ਕਿ ਅੱਗ ਸ਼ਾਰਟ ਸਰਕਿਟ ਦੇ ਕਾਰਨ ਲੱਗੀ ਹੈ। ਜਿੱਥੇ ਇੱਕ ਪਾਸੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਪੁਲਿਸ ਦੇ ਵੱਲੋਂ ਸਖਤ ਨਾਕੇਬੰਦੀ ਕਰਕੇ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਨਸ਼ੇ ਦੀਆਂ ਵੱਡੀਆਂ ਖੇਪਾਂ ਬਰਾਮਦ ਕੀਤੀਆਂ ਜਾ ਰਹੀਆਂ ਨੇ, ਉੱਥੇ ਹੀ ਦੂਜੇ ਪਾਸੇ ਨਸ਼ਾ ਤਸਕਰਾਂ ਦੇ ਘਰ ਵੀ ਤੋੜੇ ਜਾ ਰਹੇ ਨੇ। ਤੇ ਇਸੇ ਦੇ ਨਾਲ ਹੀ ਅੱਜ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਤੇ ਚੈਕਿੰਗ ਮੁਹਿੰਮ ਚਲਾਈ ਗਈ। ਇਸ ਦੌਰਾਨ ਹੀ ਪੁਲਿਸ ਨੇ ਯਾਤਰੀਆਂ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਕੋਈ ਵੀ ਲਾਵਾਰਿਸ ਵਸਤੂ ਨਜ਼ਰ ਆਉਂਦੀ ਹੈ ਤਾਂ ਇਸ ਦੀ ਸੂਚਨਾ ਤੁਰੰਤ ਪੁਲਿਸ ਅਧਿਕਾਰੀ ਨੂੰ ਦਿੱਤੀ ਜਾਵੇ।
ਅਸੀਂ ਵੈਸੇ ਤੇ ਰੂਟੀਨ ਵਾਈਜ਼ ਹੀ ਰੇਲਵੇ ਸਟੇਸ਼ਨ, ਬੱਸ ਸਟੈਂਡ ਤੇ ਭੀੜ ਭੜੱਕੇ ਵਾਲੀਆਂ ਜਗ੍ਹਾ ਦੀ ਚੈਕਿੰਗ ਕਰਾਉਂਦੇ ਰਹਿੰਦੇ ਹਾਂ। ਉਸੇ ਰੂਟੀਨ 'ਚ ਅਸੀਂ ਅੱਜ ਜਿਹੜੀ ਆ ਜੀ ਆਰ ਪੀ ਤੇ ਆਰ ਪੀ ਐਫ ਦੀ ਟੀਮ ਤੇ ਨਾਲ ਸਾਡਾ ਡੌਗ ਸਕੁਆਡ, ਐਂਟੀ ਸੈਬੋਟੇਜ team ਦੇ ਨਾਲ ਰੇਲਵੇ ਸਟੇਸ਼ਨ ਦੀ ਤੇ ਜਿਹੜੀ ਆਸੇ-ਪਾਸੇ ਪਾਰਕਿੰਗ ਵਗੈਰਾ ਦੀ ਜਿਹੜੀ ਹੈ ਚੈਕਿੰਗ, ਉਹ ਅਸੀਂ ਕਰਾ ਰਹੇ।
ਕੋਈ ਇਨਪੁਟ ਹੈਗੀ ਹੈ ਜਾਂ ਵੈਸੇ ਹੀ
ਇਨਪੁਟ ਤੇ ਚਲੋ ਜੀ ਆਉਂਦੀਆਂ ਰਹਿੰਦੀਆਂ ਵਾ, ਪਰ ਅਸੀਂ ਫਿਰ ਵੀ ਕਿ ਕੋਈ ਸ਼ਰਾਰਤੀ ਬੰਦਾ ਜਿਹੜਾ ਉਹ ਇੱਥੇ ਕੋਈ ਆਪਣਾ ਸ਼ਰਾਰਤ ਨਾ ਕਰ ਸਕੇ, ਉਸ ਨੂੰ ਰੋਕਣ ਲਈ ਅਸੀਂ ਕਰਾ ਰਹੇ।
ਕਹਿੰਦੇ ਪਏ
ਇੱਕ ਬੈਗ ਮਿਲਿਆ ਸੀ, ਉਹ ਲਵਾਰਸ ਸੀ, ਪਰ ਉਹਦੇ ਵਿੱਚੋਂ ਕੋਈ ਆਬਜੈਕਸ਼ਨੇਬਲ ਚੀਜ਼ ਬਰਾਮਦ ਨਹੀਂ ਹੋਈ, ਉਹ ਅਸੀਂ ਕਬਜ਼ੇ 'ਚ ਲੈ
ਤਾਂ ਇੱਕ ਮਾਮਲਾ ਅੰਮ੍ਰਿਤਸਰ ਦੇ ਡੀਐਸਪੀ ਅਟਾਰੀ ਦੇ ਅਧੀਨ ਆਉਂਦੇ ਪਿੰਡ ਭਗਤਪੁਰਾ ਤੋਂ ਵੀ ਸਾਹਮਣੇ ਆਇਆ, ਜਿੱਥੇ ਨਾਬਾਲਿਗ ਲੜਕੀ ਨੂੰ ਛੇੜਨ ਤੋਂ ਰੋਕਣ ਤੇ ਮਾਪਿਆਂ ਦੇ ਘਰ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ ਤੇ ਆਰੋਪੀ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਘਰ ਦੀ ਭੰਨਤੋੜ ਕੀਤੀ ਗਈ, ਫਾਇਰ ਵੀ ਕੀਤੇ ਗਏ, ਜਿਸ ਦੇ ਨਾਲ ਪਰਿਵਾਰ ਸਦਮੇ ਦੇ ਵਿੱਚ ਹੈ ਤੇ ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕੀਤੀ ਗਈ ਹੈ ਤੇ ਇਨਸਾਫ ਦਾ ਆਸ਼ਵਾਸਨ ਦਿੱਤਾ ਗਿਆ ਹੈ। ਖਟਕੜ ਕਲਾਂ ਦੇ ਵਿੱਚ ਵਿਸ਼ਵ ਪੱਧਰ ਤੇ ਪ੍ਰਤੀਕ ਟੂਰਿਸਟ ਸੈਂਟਰ ਬਣਾਇਆ ਜਾਵੇਗਾ। ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਸਿੰਘ ਦੀ ਯਾਦ ਦੇ ਵਿੱਚ ਖਟਨ ਖਟਕੜ ਕਲਾਂ ਹੁਸੈਨੀਵਾਲਾ ਵਿਖੇ ਯਾਦਗਾਰ ਦੇ ਵਿਸਥਾਰ ਦੇ ਨਾਲ ਕੁੱਲ ਅਠੱਤਰ ਕਰੋੜ ਰੁਪਏ ਦੀ ਲਾਗਤ ਦੇ ਨਾਲ ਇੱਕ ਵਿਰਾਸਤੀ ਗਲੀ ਵੀ ਬਣਾਈ ਜਾਵੇਗੀ।
ਦੀ ਜਿਹੜੀ ਨੌਜਵਾਨ ਪੀੜ੍ਹੀ ਹੈ, ਉਹ ਜਿਹੜੇ ਸਾਡੇ ਦੇਸ਼ ਦੇ ਮਹਾਨ ਕ੍ਰਾਂਤੀਕਾਰੀ ਨੇ, ਜਿਨ੍ਹਾਂ ਨੇ ਦੇਸ਼ ਨੂੰ ਬਣਾਉਣ 'ਚ ਬੜਾ ਵੱਡਾ ਯੋਗਦਾਨ ਪਾਇਆ ਹੈ, ਉਹਨਾਂ ਤੋਂ ਪ੍ਰੇਰਨਾ ਲੈ ਸਕੇ, ਉਹਨਾਂ ਦੀ ਜੀਵਨੀ ਤੋਂ ਪ੍ਰੇਰਨਾ ਲੈ ਸਕੇ। ਔਰ ਮੈਂ ਸਮਝਦਾ ਕਿ ਜਿਹੜਾ ਪ੍ਰੋਜੈਕਟ ਖਟਕੜ ਕਲਾਂ 'ਚ ਵਿਸ਼ੇਸ਼ ਰੂਪ ਨਾਲ ਆਇਆ ਹੈ ਹੈਰੀਟੇਜ ਸਟਰੀਟ ਦਾ, ਇਹਦੇ ਨਾਲ ਜਿੱਥੇ ਖਟਕੜ ਕਲਾਂ 'ਚ ਇੱਕ ਵਧੀਆ ਸਟਰੀਟ ਬਣੇਗੀ, ਉਹਦੇ ਨਾਲ ਇਸ ਪੂਰੇ ਖਿੱਤੇ ਦੀ, ਇਸ ਪੂਰੇ ਜ਼ਿਲ੍ਹੇ ਦੀ ਇਕਨੋਮੀ ਨੂੰ ਬੜਾ ਲਾਭ ਹੋਏਗਾ।
ਕਿਉਂਕਿ ਟੂਰਿਜ਼ਮ ਜਦੋਂ ਵਿਕਸਿਤ ਹੁੰਦਾ ਹੈ, ਅੱਜ ਪੰਜਾਬ 'ਚ ਜਿਹੜਾ ਟੂਰਿਸਟ ਆ ਰਿਹਾ ਹੈ, ਉਹ ਚਾਹੇ ਸ਼੍ਰੀ ਅੰਮ੍ਰਿਤਸਰ ਸਾਹਿਬ ਆਉਂਦਾ ਹੈ, ਚਾਹੇ ਉਹ ਸ਼੍ਰੀ ਅਨੰਦਪੁਰ ਸਾਹਿਬ ਆਉਂਦਾ ਹੈ, ਚਾਹੇ ਉਹ ਚੰਡੀਗੜ੍ਹ ਆਉਂਦਾ ਹੈ, ਉਹਦਾ ਬਹੁਤ ਘੱਟ ਹਿੱਸਾ ਸਾਡੇ ਕੋਲ ਇੱਥੇ ਆ ਰਿਹਾ। ਲੇਕਿਨ ਹੈਰੀਟੇਜ ਸਟਰੀਟ ਬਣਨ ਦੇ ਨਾਲ ਜਦੋਂ ਇਹਦਾ ਦੇਸ਼ 'ਚ ਨਾਮ ਹੋਏਗਾ, ਸੋਸ਼ਲ ਮੀਡੀਆ ਤੇ ਜਦੋਂ ਇਹਦਾ ਪ੍ਰਚਲਨ ਹੋਏਗਾ, ਤੇ ਟੂਰਿਸਟ ਜਿਹੜੇ ਨੇ ਜ਼ਰੂਰ ਚਾਹਣਗੇ ਕਿ ਜੇ ਅਸੀਂ ਅੰਮ੍ਰਿਤਸਰ ਆਏ ਹਾਂ ਤੇ ਭਗਤ ਸਿੰਘ ਦਾ ਸਥਾਨ ਵੀ ਦੇਖ ਕੇ ਜਾਈਏ। ਔਰ ਜਦੋਂ ਟੂਰਿਜ਼ਮ ਵਧੇਗਾ ਤੇ ਉਹਦੇ ਨਾਲ ਬੰਗਾ ਦੀ, ਨਵਾਂ ਸ਼ਹਿਰ ਦੀ, ਖਟਕੜ ਕਲਾਂ ਦੀ ਅਰਥ ਵਿਵਸਥਾ ਨੂੰ ਬਹੁਤ ਵੱਡਾ ਲਾਭ ਮਿਲਣ ਵਾਲਾ ਹੈ।
ਤਾਂ ਖੰਨਾ ਦੇ ਨੇੜਲੇ ਪਿੰਡ ਕਲਾਲ ਮਾਜ਼ਰਾ ਵਿਖੇ ਸ਼ਾਰਟ ਸਰਕਟ ਕਰਕੇ ਅੱਗ ਲੱਗ ਗਈ, ਜਿਸ ਦੇ ਵਿੱਚ ਇੱਕ ਵਿਅਕਤੀ ਬੁਰੀ ਤਰੀਕੇ ਦੇ ਨਾਲ ਝੁਲਸ ਗਿਆ, ਜਿਸ ਨੂੰ ਕਿ ਇਲਾਜ ਦੇ ਲਈ ਖੰਨਾ ਸਿਵਲ ਹਸਪੀਟਲ ਲਿਆਂਦਾ ਗਿਆ। ਉਸ ਨੂੰ ਇਲਾਜ ਦੇ ਲਈ ਅੱਗੇ ਰੈਫਰ ਕਰ ਦਿੱਤਾ ਗਿਆ। ਡਾਕਟਰ ਮੁਤਾਬਿਕ ਮਰੀਜ਼ ਸੌ ਫੀਸਦੀ ਤੱਕ ਝੁਲਸ ਚੁੱਕਾ ਸੀ, ਇਸ ਕਰਕੇ ਉਸ ਦੇ ਇਲਾਜ ਦੇ ਲਈ ਉਸ ਨੂੰ ਅੱਗੇ ਰੈਫਰ ਕੀਤਾ ਗਿਆ।
ਆਪਾਂ ਨੂੰ ਆਂਢੀਆਂ ਗੁਆਂਢੀਆਂ ਦਾ ਪਤਾ ਲੱਗਿਆ ਕਰੰਟ ਨਾਲ ਹੋਇਆ ਜੀ।
ਕਰੰਟ ਨਾਲ ਹੋਇਆ?
ਹਾਂਜੀ।
ਘਰੇ ਇਕੱਲੇ ਸੀ?
ਹਾਂਜੀ।
ਹੋਰ ਕੌਣ ਆ ਫੈਮਿਲੀ ਚ ਇਹਨਾਂ ਦੇ?
ਇਹਨਾਂ ਦੀ ਵਾਈਫ ਆਈ ਤੇ ਇਹਨਾਂ ਦਾ ਬੇਟਾ ਹੈ।
ਉਹ ਇੱਥੇ ਘਰ ਤੇ ਹੈ ਨਹੀਂ ਸੀ?
ਉਹ ਆਪਣੇ ਉੱਥੇ ਗਏ ਹੋਏ ਨੇ ਪੇਕੇ ਜੀ।
ਕਿਹੜੀ ਜਗ੍ਹਾ?
ਆ ਹਰਿਓਂ ਕਲਾਂ ਪਿੰਡ ਆ ਜੀ।
ਇਹ ਕਦੋਂ ਦਾ ਵਾਕਿਆ ਕਦੋਂ?
ਸੁਰਜੀਤ ਸਿੰਘ ਜੀ।
ਕਿੰਨੀ ਕੁ ਉਮਰ ਕਿੰਨੀ ਕੁ ਇਹਨਾਂ ਦੀ?
ਹੋਊਗੀ ਜੀ ਚਾਲੀ ਬਿਆਲੀ ਸਾਲ ਦਾ ਜਿਹੜਾ।
ਇਹ ਕਦੋਂ ਹੋਇਆ, ਕਦੋਂ ਵਾਕਿਆ ਕਦੋਂ ਹੋਇਆ?
ਸਵੇਰੇ ਹੀ ਹੋਇਆ ਜੀ।
ਅੱਜ ਸਵੇਰੇ?
ਹਾਂਜੀ।
ਇੱਥੇ ਲੈ ਕੇ ਕੌਣ ਆ ਕੇ ਹਸਪੀਟਲ?
ਮੈਂ ਲੈ ਕੇ ਆਈ ਨਾਲ ਐਂਬੂਲੈਂਸ ਦੇ ਵਿੱਚ। ਡਾਕਟਰ ਨਾਲ ਹੋਈ ਆ, ਕਹਿੰਦੇ ਵੀ ਸਿਚੁਏਸ਼ਨ ਥੋੜ੍ਹੀ ਕ੍ਰਿਟੀਕਲ ਆ, ਵੀ ਤਾਂ ਹੀ ਅੱਗੇ ਰੈਫਰ ਕਰ ਰਹੇ ਨੇ ਬੱਤੀ ਦੇ ਵਿੱਚ।
ਤੇ ਉੱਥੇ ਆਂਢ ਗੁਆਂਢ ਦੇ ਲੋਕੀ ਇਕੱਠੇ ਹੋ ਗਏ ਸੀ?
ਹਾਂਜੀ ਹਾਂਜੀ, ਸਾਰਾ ਪਿੰਡ ਇਕੱਠਾ ਹੋ ਗਿਆ ਸੀਗਾ ਜੀ। ਹਾਂ, ਉਹ ਪੇਟੀ ਨੂੰ ਵੀ ਅੱਗ ਲੱਗ ਗਈ ਸੀਗੀ ਨਾ, ਕੋਈ ਬਾਹਰ ਛੋਟੇ ਜਿਹਾ ਸੰਦੂਕ ਪਿਆ ਸੀਗਾ।
ਤਾਂ ਭੂਚਾਲ ਨੇ ਮਿਆਂਮਾਰ ਤੇ ਥਾਈਲੈਂਡ ਦੇ ਵਿੱਚ ਭਾਰੀ ਤਬਾਹੀ ਮਚਾਈ। ਮਿਆਂਮਾਰ ਦੇ ਵਿੱਚ ਭੂਚਾਲ ਕਰਕੇ ਪੱਚੀ ਲੋਕਾਂ ਦੀ ਮੌਤ ਹੋ ਗਈ ਹੈ। ਮਿਆਂਮਾਰ ਦੀ ਮਾਂਡਲੇ ਯੂਨੀਵਰਸਿਟੀ ਦੇ ਵਿੱਚ ਭਾਰੀ ਤਬਾਹੀ ਹੋਈ ਹੈ। ਥਾਈਲੈਂਡ ਦੇ ਪ੍ਰਧਾਨ ਮੰਤਰੀ ਨੇ ਐਮਰਜੈਂਸੀ ਦਾ ਐਲਾਨ ਵੀ ਕਰ ਦਿੱਤਾ ਹੈ। ਕਈ ਕਈ ਬਹੁਮੰਜ਼ਿਲਾ ਇਮਾਰਤਾਂ ਤੇ ਘਰ ਢਹਿ ਢੇਰੀ ਹੋ ਚੁੱਕੇ ਨੇ। ਤਾਂ ਮਿਆਂਮਾਰ ਦੇ ਵਿੱਚ ਭੂਚਾਲ ਕਰਕੇ ਨਮਾਜ਼ ਦੌਰਾਨ ਮਸਜਿਦ ਢਹਿ ਗਈ। ਬਾਰਾਂ ਤੋਂ ਵੱਧ ਨਮਾਜ਼ੀਆਂ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ। ਮਿਆਂਮਾਰ ਦੇ ਵਿੱਚ ਭੂਚਾਲ ਦੇ ਤੇਜ਼ ਝਟਕੇ ਅੱਜ ਮਹਿਸੂਸ ਕੀਤੇ ਗਏ। ਭੂਚਾਲ ਦੀ ਤੀਬਰਤਾ ਸੱਤ ਦਸ਼ਮਲਵ ਸੱਤ ਦਰਜ ਕੀਤੀ ਗਈ। ਬੈਂਕਾਕ ਦੇ ਵਿੱਚ ਵੀ ਭੂਚਾਲ ਦੇ ਤੇਜ਼ ਝਟਕੇ ਮਹਿਸੂਸ ਕੀਤੇ ਗਏ। ਯਮੁਨਾ ਨਗਰ ਤੋਂ ਵੱਡੀ ਖਬਰ ਅੱਜ ਸਾਹਮਣੇ ਆਈ। ਰਾਣਾ ਸਾਂਗਾ ਦੇ ਟਿੱਪਣੀ ਤੇ ਰਾਜਪੂਤ ਸਭਾ ਦੇ ਵਿੱਚ ਰੋਸ ਵੇਖਣ ਨੂੰ ਮਿਲਿਆ। ਰਾਜਪੂਤ ਤੇ ਹਿੰਦੂ ਭਾਈਚਾਰੇ ਦੇ ਲੋਕ ਸੜਕਾਂ ਤੇ ਨਿਕਲ ਆਏ। ਰਾਜਪੂਤ ਭਾਈਚਾਰੇ ਦੇ ਲੋਕ ਰਾਮਜੀ ਲਾਲ ਵਿਰੁੱਧ ਗੁੱਸੇ ਦੇ ਵਿੱਚ ਨੇ। ਸਾਰੀਆਂ ਸੰਸਥਾਵਾਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਮੰਗ ਪੱਤਰ ਦੇਣਗੀਆਂ। ਤਾਂ ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਤੁਸੀਂ ਵੇਖਦੇ ਰਹੋ ਨਿਊਜ਼ ਸਟੇਟ ਪੰਜਾਬ ਹਰਿਆਣਾ ਹਿਮਾਚਲ। ਧੰਨਵਾਦ।